ਪਰ ਸਾਡੇ ਪਿੰਡ ਹਾਲੇ ਤੱਕ ਗਲੀਆਂ ਨਾਲੀਆਂ 'ਚ ਰੁਲਦੇ ਫਿਰਦੇ ਨੇ। ਕਰੋੜ ਰੁਪਏ ਦੇ ਉੱਤੇ ਪੈਸਾ ਜ਼ਿਆਦਾ ਆਇਆ ਸਾਡੇ ਪਿੰਡ, ਸਰਕਾਰੀ ਪੈਸਾ, ਤੇ ਜਿਹੜਾ ਪੰਚਾਇਤੀ ਪੈਲੀ ਦਾ ਠੇਕਾ ਉਹ ਵੱਖਰਾ। ਤੇ ਮੈਂ ਜੇ ਵੇਖਿਆ ਨਾ ਆਪਦੀ ਜ਼ਿੰਦਗੀ ਦਾ, ਜਿੰਨਾ ਸਰਕਾਰ ਪੈਸਾ ਭੇਜਦੀ ਹੈ, ਜੇ ਉਸ ਹਿਸਾਬ ਨਾਲ ਪੈਸਾ ਲੱਗ ਜਾਵੇ ਨਾ, ਤੇ 5 ਸਾਲਾਂ 'ਚ ਇੱਕ ਸੋਨੇ ਦੀ ਚਿੜੀ ਬਣ ਜਾਂਦਾ ਪਿੰਡ। ਡੀਸੀ ਨੂੰ ਦਰਖਾਸਤ ਮੈਂ ਦਿੱਤੀ, ਐਸਡੀਐਮ ਨੂੰ ਮੈਂ ਦਿੱਤੀ, ਏਡੀਸੀ ਨੂੰ ਮੈਂ ਦਿੱਤੀ, ਸਿੱਧੀ ਬੀਡੀਓ ਨੂੰ ਮੈਂ ਦਿੱਤੀ, ਪਰ ਕਿਸੇ ਨੇ ਕੋਈ ਕਾਰਵਾਈ ਕੀਤੀ ਨਹੀਂ। ਇੱਕ ਤਾਂ ਹੁੰਦਾ ਨਾ ਵੀ ਆਹ ਚੀਜ਼ ਕਮਰੇ ਦੇ ਪੈਸੇ ਆਏ ਨੇ, ਕਮਰਾ ਬਣਿਆ, ਉਹਦੇ 'ਚ ਇੱਟਾਂ ਮਾੜੀਆਂ ਲਾਤੀਆਂ, ਰੇਤ ਮਾੜੀ ਲਾਤੀ, ਸੀਮਿੰਟ ਮਾੜਾ ਲਾਤਾ, ਚਲੋ ਜੀ ਉਹਦੇ 'ਚ 10-20 ਹਜ਼ਾਰ ਦਾ ਗਮਨ ਹੋ ਗਿਆ। ਪਰ ਸਾਡੇ ਪਿੰਡ ਉਹ ਚੀਜ਼ ਨਹੀਂ ਗੀ। ਸਾਡੇ ਪਿੰਡ ਪੈਸਾ ਆਇਆ ਤੇ ਅੱਗੋਂ ਉਹ ਕਮਰਾ ਹੈ ਹੀ ਨਹੀਂ, ਬੋਰ ਹੈ ਹੀ ਨਹੀਂ। ਜੀ। ਭੱਠੀ ਦੇ ਪੈਸੇ ਆਏ, ਭੱਠੀ ਹੈ ਹੀ ਨਹੀਂ ਸਿਵਿਆਂ 'ਚ। ਜੇ ਸ਼ੈੱਡਾਂ ਦੇ ਪੈਸੇ ਆਏ, ਸ਼ੈੱਡ ਹੈ ਹੀ ਨਹੀਂ ਪਿੰਡ 'ਚ। ਲਾਈਟਾਂ ਲਵਾਈਆਂ ਚਾਰ ਚੁਫੇਰੇ, ਜਿਵੇਂ ਉਹ ਤੁਹਾਡੇ ਪਿੰਡ ਲੱਗੀਆਂ ਨੇ, ਗੁਆਂਢ ਪਿੰਡ ਸਾਡਾ ਤੁਹਾਡੇ ਨਾਲ, ਸਾਡੇ ਪਿੰਡ ਇੱਕ ਲਾਈਟ ਵੀ ਨਹੀਂ ਲੱਗੀ। ਸਾਰੇ ਪੈਸੇ ਬਿੱਲ ਬਣਾ ਕੇ, ਜਾਅਲੀ ਸਾਈਨ ਕਰਕੇ ਉਹ ਪੈਸੇ ਕਢਾ ਕੇ ਖਾਧੇ ਗਏ ਨੇ।
ਫਲੱਸ਼ਾਂ ਵੀ ਆਈਆਂ।
ਸਾਰਾ ਕੁਝ ਜਿੰਨਾ ਵੀ ਸਾਡੇ ਪਿੰਡ ਗਮਨ ਹੀ ਹੈ।
ਤੇ ਆਪਾਂ ਤੁਹਾਡੇ ਨਾਲ ਹਰ ਇੱਕ ਪਿੰਡ ਦੇ ਮਸਲੇ ਨੂੰ ਸ਼ੇਅਰ ਕਰਨ ਲੱਗੇ ਆਂ। ਇਹ ਮਸਲਾ ਤੁਹਾਡੇ ਪਿੰਡ ਨਾਲ ਵੀ ਜੁੜਿਆ ਹੋ ਸਕਦਾ ਹੈ, ਕਿਉਂਕਿ ਜਿੰਨੇ ਵੀ ਪੰਜਾਬ ਦੇ ਵਿੱਚ ਪਿੰਡ ਨੇ ਤੇ ਜਿੰਨੇ ਵੀ ਪੰਚਾਇਤਾਂ ਦੇ ਵਿੱਚ ਘਪਲੇ ਹੋਏ ਨੇ, ਭਾਵੇਂ ਉਹ ਸੰਦਾਂ ਦੇ ਵਿੱਚ ਹੋਣ ਤੇ ਭਾਵੇਂ ਪਿੰਡਾਂ ਦੇ ਵਿੱਚ ਗਰਾਂਟਾਂ ਆਈਆਂ ਹੋਣ, ਗਰਾਂਟਾਂ ਦਾ ਗਬਨ ਹੋਵੇ, ਤੇ ਤੁਹਾਡੇ ਪਿੰਡ ਦੇ ਨਾਲ ਵੀ ਇਹ ਮਾਮਲਾ ਜੁੜਿਆ ਹੋਇਆ। ਤੇ ਇਹਨੂੰ ਸੁਣਿਓ ਵੀ ਤੇ ਅੱਗੇ ਸ਼ੇਅਰ ਵੀ ਕਰਿਓ। ਤੇ ਸਾਡੇ ਨਾਲ ਨੇ ਇਸ ਟਾਈਮ ਬਾਈ ਅੰਗਰੇਜ਼ ਸਿੰਘ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਸੀਂ ਆਪਣੇ ਪਿੰਡ ਦੀ ਪੰਚਾਇਤ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਇੱਥੇ ਆਉਣ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਤੁਸੀਂ ਸਾਡੇ ਤੱਕ ਪਹੁੰਚ ਕੀਤੀ।
ਜੀ।
ਇਹ ਮੈਂ ਚੱਕ ਸੁੰਮੀਆਂ ਅਵਾਨ ਪਿੰਡ, ਗੁਰੂ ਸਾਹਿਬ ਬਲਾਕ ਤੇ ਜ਼ਿਲ੍ਹਾ ਫਿਰੋਜ਼ਪੁਰ ਤੇ। ਤੇ ਮੈਂ ਆਮ ਆਦਮੀ ਪਾਰਟੀ ਦਾ ਕਿਸਾਨ ਵਿੰਗ ਦਾ ਪ੍ਰਧਾਨ ਵੀ ਹਾਂ ਗੁਰੂ ਸਾਹਿਬ ਦਾ। ਮੈਂ ਪੰਚਾਇਤ ਸੰਬੰਧੀ ਆਰਟੀਆਈ ਪਾਈ ਹੈ, ਜਿਹਦੇ ਵਿੱਚ ਸਾਰੇ ਮੈਂ 160 ਪੇਜ ਲਏ ਨੇ। ਜੀ। ਜਿਹਦੇ ਵਿੱਚ ਮੈਂ ਸਾਰੀ ਵੇਖਿਆ, ਪੜਤਾਲ ਕੀਤੀ ਹੈ, ਜਿਹਦੇ ਵਿੱਚ ਸਾਰਾ ਗਬਨ ਹੈ। ਵੱਡਾ ਗਬਨ ਤੇ ਇੱਥੇ ਵੀ ਜਿਹੜੇ ਸਰਪੰਚਾਂ ਮੈਂਬਰਾਂ ਦੇ ਓਰੀਜਨਲ ਸਾਈਨ ਹੀ ਨਹੀਂ ਹੈਗੇ ਵਿੱਚ। ਸਾਈਨ ਹੀ ਜਾਅਲੀ ਨੇ। ਫਿਰ ਜਿੰਨਾ ਕੋਈ ਗ੍ਰਾਂਟ ਆਈ ਸਾਡੇ ਪਿੰਡ, ਉਹਦੇ ਵਿੱਚ ਸਭ ਤੋਂ ਵੱਡਾ ਗਬਨ ਹੈ ਸਾਰਾ। ਜਿਵੇਂ ਬੋਰ ਆਏ ਨੇ, ਬੋਰ ਹੋਏ ਹੀ ਨਹੀਂ, ਪੈਸੇ ਕਢਾਏ ਗਏ ਨੇ। ਹੋਰ ਬਾਕੀ ਜਿਵੇਂ ਸਾਡੇ ਪਿੰਡ 12 ਕਿੱਲੇ ਜ਼ਮੀਨ ਦਾ ਠੇਕਾ। ਇੱਕ ਇਹਦੇ 'ਚ ਮੈਂ ਤੁਹਾਨੂੰ ਇਹ ਵਧੀਆ ਗੱਲ ਦੱਸਦਾ ਵੀ 12 ਕਿੱਲੇ ਜ਼ਮੀਨ ਦਾ ਠੇਕਾ, ਆਏ ਸਾਲ ਠੇਕਾ ਹੁੰਦਾ, 6-7 ਲੱਖ ਰੁਪਇਆ ਸਾਡੇ ਠੇਕਾ ਹੁੰਦਾ ਰਿਹਾ ਆਏ ਸਾਲ ਦਾ।
ਇਹ 19 ਦੇ ਵਿੱਚ ਪੰਚਾਇਤਾਂ ਬਣੀਆਂ ਨੇ। 19, 20 ਤੇ 21, 22 ਤੱਕ ਇਹਨਾਂ ਕੰਮ ਕੀਤਾ। 23 ਤੇ 24 ਦੇ ਵਿੱਚ ਇੱਟ ਹੀ ਨਹੀਂ ਲਾਈ। ਉਹ ਸਾਰਾ ਜਿਹੜਾ ਠੇਕਾ ਗਮਨ ਵੈਸੇ ਕੀਤਾ ਗਿਆ। ਆਪਦੇ ਆਪ ਹੀ ਚੈੱਕ ਬਣਾ ਕੇ, ਆਪਦੇ ਆਪ ਪੈਸੇ ਕਢਾ ਕੇ ਉਹ ਪੈਸੇ ਖਾ ਜਾਂਦੇ ਰਹੇ।
ਹੋਰ ਪਿੰਡ ਵਿੱਚ ਕੀ ਕੀ ਆਇਆ?
ਜਿਵੇਂ ਕੋਈ ਸੰਦਾਂ ਦੇ ਆ, ਸ਼ੈੱਡ ਬਣੇ, ਜਿਵੇਂ ਕੋਈ ਪੰਜ ਛੇ ਸਾਡੇ ਪਿੰਡ ਸ਼ੈੱਡ ਆਏ ਨੇ, ਉਹ ਸ਼ੈੱਡ ਬਣੇ ਨਹੀਂ, ਪੈਸੇ ਖਾਧੇ ਗਏ ਨੇ। ਜਿਵੇਂ ਸੰਦ, ਕਿਸੇ ਨੂੰ ਕੋਈ ਸੰਦ ਦਿੱਤਾ ਨਹੀਂ ਗਿਆ, ਸੰਦ ਆਏ ਨਹੀਂ ਗਏ, ਉੱਥੋਂ ਲੈ ਕੇ ਉੱਥੇ ਵੇਚੇ ਗਏ ਨੇ। ਜਿਵੇਂ ਕੋਈ ਪੁਰਾਣੀਆਂ ਬਿਲਡਿੰਗਾਂ ਇੱਕ ਦੋ ਢਾਈਆਂ ਗਈਆਂ, ਉਹਦਾ ਕੋਈ ਮਤਾ ਨਹੀਂ, ਕੋਈ ਇਹਨਾਂ ਦਾ ਸਮਾਨ ਸਿੱਧਾ ਗਾਇਬ ਕੀਤਾ ਗਿਆ। ਮੈਂ ਇਹਦੇ ਵਿੱਚ ਕੀ ਕੀ ਦੱਸਾਂ ਤੈਨੂੰ ਆਪਦੇ ਪਿੰਡ ਬਾਰੇ। ਮੈਂ 3 ਮਹੀਨੇ ਦੇ ਪਹਿਲਾਂ RTI ਲੈਣ ਪਿੱਛੇ ਖਰਾਬ ਹੋਇਆ, ਖੱਜਲ ਖਰਾਬ, ਬੜੀ ਔਖੀ RTI ਲਈ ਜੀ। ਪਰ ਲੈ ਲਈ BDO ਦਫ਼ਤਰ ਗੁਰੂ ਸਾਹਿਬ ਤੋਂ। ਜਦੋਂ ਮੈਂ ਉਹਦੇ ਸਾਰੇ ਚੰਗੀ ਤਰ੍ਹਾਂ ਪੇਜ ਪੜ੍ਹੇ ਤੇ ਮੈਂ ਜੇ ਵੇਖਿਆ ਨਾ ਆਪਦੀ ਜ਼ਿੰਦਗੀ ਦਾ, ਜਿੰਨਾ ਸਰਕਾਰ ਪੈਸਾ ਭੇਜਦੀ ਹੈ, ਜੇ ਉਸ ਹਿਸਾਬ ਨਾਲ ਪੈਸਾ ਲੱਗ ਜਾਵੇ ਨਾ, ਤੇ 5 ਸਾਲਾਂ 'ਚ ਇੱਕ ਸੋਨੇ ਦੀ ਚਿੜੀ ਬਣ ਜਾਂਦਾ ਪਿੰਡ। ਪਰ ਸਾਡੇ ਪਿੰਡ ਹਾਲੇ ਤੱਕ ਗਲੀਆਂ ਨਾਲੀਆਂ 'ਚ ਹੀ ਰੁਲਦੇ ਫਿਰਦੇ ਨੇ। ਕਰੋੜ ਰੁਪਏ ਦੇ ਉੱਤੇ ਪੈਸਾ ਜ਼ਿਆਦਾ ਆਇਆ ਸਾਡੇ ਪਿੰਡ, ਸਰਕਾਰੀ ਪੈਸਾ, ਤੇ ਜਿਹੜਾ ਪੰਚਾਇਤੀ ਪੈਲੀ ਦਾ ਠੇਕਾ ਉਹ ਵੱਖਰਾ। ਪਰ ਜੇ ਅੱਜ ਜਾ ਕੇ ਤੁਹਾਨੂੰ ਮੁੱਦੇ ਵਿਖਾਈਏ ਪਿੰਡ ਦੇ ਵਿੱਚ, ਪ੍ਰੋਜੈਕਟ, ਜਿਹੜੇ ਪ੍ਰੋਜੈਕਟਾਂ ਦੇ ਪੈਸੇ ਆਏ ਨੇ, ਉਹ ਹੈ ਹੀ ਨਹੀਂ ਗੇ।
ਤੇ ਤੁਹਾਡੀ ਸਰਕਾਰ ਦੇ ਵਿੱਚ ਤੁਹਾਡੀ ਸੁਣਵਾਈ ਕਿਉਂ ਨਹੀਂ?
ਇਹੀ ਤੇ ਨਹੀਂ ਸਮਝ ਲੱਗ ਰਹੀ ਸਾਨੂੰ ਵੀ ਅਸੀਂ ਕੰਮ ਵੀ ਇੰਨਾ ਕਰੀਦਾ ਪਾਰਟੀ ਦੇ ਵਿੱਚ, ਪਰ ਅਫਸਰ ਸਾਡੀ ਗੱਲ ਨਹੀਂ ਸੁਣਦੇ, ਪਤਾ ਨਹੀਂ।
ਫਿਰ ਫਾਇਦਾ ਕੀ ਇਹੋ ਜਿਹੀਆਂ ਪਾਰਟੀਆਂ 'ਚ ਕੰਮ ਕਰਨ ਦਾ?
ਇਹ ਤਾਂ ਹੁਣ ਸੋਚਾਂਗੇ ਨਾ ਫਿਰ ਅੱਗੇ ਬਾਰੇ ਕੀ ਕਰਨਾ। ਇੱਕ ਤਾਂ ਹੁੰਦਾ ਨਾ ਵੀ ਆਹ ਚੀਜ਼ ਕਮਰੇ ਦੇ ਪੈਸੇ ਆਏ ਨੇ, ਕਮਰਾ ਬਣਿਆ, ਉਹਦੇ 'ਚ ਇੱਟਾਂ ਮਾੜੀਆਂ ਲਾਤੀਆਂ, ਰੇਤ ਮਾੜੀ ਲਾਤੀ, ਸੀਮਿੰਟ ਮਾੜਾ ਲਾਤਾ, ਚਲੋ ਜੀ ਉਹਦੇ 'ਚ 10-20 ਹਜ਼ਾਰ ਦਾ ਗਮਨ ਹੋ ਗਿਆ। ਪਰ ਸਾਡੇ ਪਿੰਡ ਉਹ ਚੀਜ਼ ਨਹੀਂ ਹੈਗੀ। ਸਾਡੇ ਪਿੰਡ ਪੈਸਾ ਆਇਆ ਤੇ ਅੱਗੋਂ ਉਹ ਕਮਰਾ ਹੈ ਹੀ ਨਹੀਂ, ਬੋਰ ਹੈ ਹੀ ਨਹੀਂ। ਜੀ। ਭੱਠੀ ਦੇ ਪੈਸੇ ਆਏ, ਭੱਠੀ ਹੈ ਹੀ ਨਹੀਂ ਸਿਵਿਆਂ 'ਚ। ਜੇ ਸ਼ੈੱਡਾਂ ਦੇ ਪੈਸੇ ਆਏ, ਸ਼ੈੱਡ ਹੈ ਹੀ ਨਹੀਂ ਪਿੰਡ 'ਚ। ਲਾਈਟਾਂ ਲਵਾਈਆਂ ਚਾਰ ਚੁਫੇਰੇ, ਜਿਵੇਂ ਉਹ ਤੁਹਾਡੇ ਪਿੰਡ ਲੱਗੀਆਂ ਨੇ, ਗੁਆਂਢ ਪਿੰਡ ਸਾਡਾ ਤੁਹਾਡੇ ਨਾਲ, ਸਾਡੇ ਪਿੰਡੋਂ ਇੱਕ ਲਾਈਟ ਵੀ ਨਹੀਂ ਲੱਗੀ। ਸਾਰੇ ਪੈਸੇ ਬਿੱਲ ਬਣਾ ਕੇ, ਜਾਅਲੀ ਸਾਈਨ ਕਰਕੇ ਉਹ ਪੈਸੇ ਕਢਾ ਕੇ ਖਾਧੇ ਗਏ ਨੇ।
ਫਲੱਸ਼ਾਂ ਵੀ ਆਈਆਂ।
ਸਾਰਾ ਕੁਝ ਜਿੰਨਾ ਵੀ ਸਾਡੇ ਪਿੰਡ ਗਮਨ ਹੀ ਹੈ। ਆਹ ਪਹਿਲੀ ਵਾਰੀ ਮੈਂ ਵੇਖਿਆ ਇਸ ਪੰਚਾਇਤ ਨੇ ਇੰਨਾ ਗਮਨ ਕੀਤਾ। ਕਿਉਂ ਉਹਨਾਂ ਦੀ ਪਹੁੰਚ ਸੀ ਸਰਕਾਰ ਦੇ ਵਿੱਚ, ਕਾਂਗਰਸ ਦੇ ਵਿੱਚ ਬਹੁਤ ਵੱਡੀ ਪਹੁੰਚ ਹੋਣ ਦੇ ਨਾਤੇ ਉਹਨਾਂ ਨੂੰ ਕਿਸੇ ਨੇ ਪਿੰਡ ਵਾਲੇ ਵੀ ਨਹੀਂ ਪੁੱਛਿਆ।
ਬਾਈ ਅੰਗਰੇਜ਼ ਜੀ, ਉਹ ਗਬਨ ਇੰਨਾ ਕਰ ਕਿਵੇਂ ਗਏ, ਕੀ ਕਰਦੇ ਰਹੇ, ਕਿਵੇਂ ਪੈਸੇ ਕਢਵਾਉਂਦੇ ਰਹੇ? ਕਿਉਂਕਿ ਮਤੇ ਤੋਂ ਬਗੈਰ ਤਾਂ ਜਿਹੜੇ ਪੈਸੇ ਨੇ ਉਹ ਨਿਕਲ ਹੀ ਨਹੀਂ ਸਕਦੇ।
ਸਾਰਾ ਕੁਝ ਹੋ ਜਾਂਦਾ ਜੀ। ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਜਿਵੇਂ ਹੁਣ ਭਗਵੰਤ ਮਾਨ ਦੀ ਸਰਕਾਰ ਹੈ, ਹੁਣ ਸ਼ਿਕੰਜਾ ਥੋੜ੍ਹਾ ਜਿਹਾ ਕੱਸਿਆ ਆ।
ਬਾਈ ਜੀ, ਮੈਂ ਇਹ ਸਵਾਲ ਤੁਹਾਨੂੰ ਕੀਤਾ ਹੈ ਵੀ ਉਹ ਘਪਲੇ ਕਰ ਕਿਵੇਂ ਗਏ, ਕੀ ਉਹਨਾਂ ਨੇ ਟੇਵਾਂ ਲਾਇਆ, ਕੀ ਉਹਨਾਂ ਨੇ ਤੁੱਕਾ ਲਾਇਆ ਵੀ ਪੈਸੇ ਕਢਵਾ ਗਏ, ਕੀ ਕੀਤਾ ਇਹੋ ਜਿਹਾ?
ਟੇਵਾ ਕਾਹਦਾ ਲਾਉਣਾ, ਇਹ ਜਿਹੜੀਆਂ ਪੰਚਾਇਤਾਂ ਨਾ, ਸਰਪੰਚ ਬਣਦੇ ਨੇ, ਇਹ ਮੈਂਬਰਾਂ ਦੇ ਸਾਈਨ ਵੀ ਨਹੀਂ ਕਰਾਉਂਦੇ। ਅੱਛਾ। ਆਪੇ ਹੀ ਘਰੇ ਕਰ ਕੁਰ ਲੈਂਦੇ ਨੇ।
ਅੱਛਾ, ਸਾਡੇ ਪਿੰਡ ਕਰਦੇ ਨੇ?
ਜਾਅਲੀ ਸਾਈਨ ਕਰਦੇ ਨੇ। ਸਾਡੇ ਪਿੰਡ ਇੱਕ ਪਲੱਸ 2 ਪੜ੍ਹੀ ਮੈਂਬਰ ਸੀ ਪਿਛਲੀ ਵਾਰੀ। ਚਲੋ ਨਾਮ ਮੈਂ ਉਹਦਾ ਨਹੀਂ ਲੈਂਦਾ, ਪਰ ਉਹਦੇ ਸਾਈਨ ਨਹੀਂ ਹੈਗੇ। ਮੈਂ ਵਿਸ਼ਵਾਸ ਕਰਕੇ ਕਹਿੰਦਾ, ਜਿਹੜੇ ਓਰੀਜਨਲ ਮਤੇ ਉਹਦੇ ਵਿੱਚ ਉਹਦੇ ਸਾਈਨ ਨਹੀਂ ਹੈਗੇ। ਉਹਦੇ ਸਾਈਨ ਆਪਦੇ ਆਪ ਕੀਤੇ ਗਏ ਨੇ। ਫਿਰ ਜਿਹੜੇ ਇੱਕ ਮੈਂਬਰ ਸਾਡੇ, ਉਹ ਜੇਲ੍ਹ ਦੇ ਵਿੱਚ ਗਿਆ ਚਲਾ ਸੀ, ਉਹਦੇ ਸਾਈਨ ਵੀ ਕਈਆਂ ਮਤਿਆਂ 'ਚ ਹੈਗੇ ਨੇ।
ਅੱਛਾ, ਜੇਲ੍ਹ 'ਚ ਬੈਠੇ ਬੰਦੇ ਦੇ ਸਾਈਨ?
ਜੇਲ੍ਹ 'ਚ ਬੈਠੇ ਬੰਦੇ ਦੇ ਸਾਈਨ ਨੇ। ਫਿਰ ਜੇਲ੍ਹ 'ਚ ਬੈਠੇ ਬੰਦੇ ਨੂੰ ਨਰੇਗਾ ਦੇ ਪੈਸੇ ਗਏ ਨੇ। ਜੀ। ਨਰੇਗਾ ਦੀ ਦਿਹਾੜੀ ਦੇ ਪੈਸੇ ਜਾਂਦੇ ਰਹੇ ਨੇ ਉਹਨੂੰ, ਉਹਦੇ ਖਾਤੇ 'ਚ, ਉਹ ਵੀ ਆਪਾਂ ਅਕਾਊਂਟ ਕਢਾ ਕੇ ਵਿਖਾ ਸਕਦੇ ਆਂ। ਗੱਲਾਂ ਤੇ ਕੀ ਕਰੀਏ ਇਹਦੇ ਵਿੱਚ ਨਾ ਸਾਡੇ, ਮੈਂ ਤਾਂ ਪਹਿਲੀ ਵਾਰੀ ਵੇਖਿਆ ਵੀ ਇੰਨਾ ਗਮਨ ਜਿਵੇਂ ਪਿੰਡਾਂ 'ਚ ਚੱਲਦਾ ਪਿਆ, ਐਸ ਹਿਸਾਬ ਨਾਲ ਵਿਕਾਸ ਪਿੰਡਾਂ 'ਚ ਹੋ ਹੀ ਨਹੀਂ ਸਕਦਾ। ਇੱਕ ਇਹ ਬੜੀ ਖੇਡ ਤੁਰੀ ਆਉਂਦੀ ਹੈ 65 ਸਾਲਾਂ ਤੋਂ। ਯਾਰ ਪਹਿਲੋਂ ਉਹਨੇ ਖਾਧੇ, ਹੁਣ ਇਹਨੇ ਖਾ ਲਏ, ਫਿਰ ਕੀ ਹੈ? ਪਹਿਲੋਂ ਉਹਨੇ ਖਾਧੇ, ਇਹਨੇ ਖਾ ਲਏ, ਫਿਰ ਕੀ ਹੈ? ਪਿੰਡਾਂ 'ਚ ਕੋਈ ਆਵਾਜ਼ ਚੁੱਕਦਾ ਹੀ ਨਹੀਂਗਾ। ਜਿਹੜਾ ਕੋਈ ਕਹਿੰਦਾ ਸਰਕਾਰ ਦੇ ਪੈਸੇ ਸਾਨੂੰ ਕੀ ਹੈ? ਪਰ ਅਸੀਂ ਸਰਕਾਰ ਦੇ ਕੰਮਾਂ ਨੂੰ ਵੇਖ ਕੇ
ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰਦੇ, ਤੁਸੀਂ ਇਹ ਕਹਿੰਦੇ ਹੋ ਵੀ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ, ਤੁਹਾਡੀ ਸਰਕਾਰ ਦੇ ਵਿੱਚ ਤੁਹਾਡੀ ਸੁਣਵਾਈ ਕਿਉਂ ਨਹੀਂ?
ਇਹ ਨਾ ਗੱਲ ਕਰੀਏ ਤੇ ਫਿਰ ਬਦਨਾਮੀ ਵੀ ਹੁੰਦੀ ਆ। ਪਰ ਸਰਕਾਰ ਸਾਡੀ ਵਧੀਆ, ਥੱਲੇ ਜਿਹੜੇ ਅਫਸਰ ਸਾਡੀ ਗੱਲ ਨਹੀਂ ਸੁਣਦੇ ਆਮ ਵਰਕਰਾਂ ਦੀ। ਇਹ ਆ ਮੇਰੀ ਬੇਨਤੀ ਤੁਹਾਡੇ ਅੱਗੇ।
ਨਹੀਂ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਨੇ ਵੀ ਅਫਸਰਾਂ ਤੇ ਪੂਰਾ ਸ਼ਿਕੰਜਾ ਕੱਸਿਆ।
ਬਿਲਕੁਲ ਨਹੀਂ ਸ਼ਿਕੰਜਾ ਹੈਗਾ। ਮੈਂ ਵਿਜੀਲੈਂਸ ਐਸਐਸਪੀ ਫਿਰੋਜ਼ਪੁਰ ਨੂੰ ਦਰਖਾਸਤ ਦਿੱਤੀ ਪਹਿਲੇ ਮਹੀਨੇ ਦੀ। ਜੀ। ਅੱਜ ਪੰਜਵਾਂ ਛੇਵਾਂ ਮਹੀਨਾ ਹੋ ਗਿਆ। ਉਹਨਾਂ ਨੇ, ਵਿਜੀਲੈਂਸ ਬਿਊਰੋ ਨੇ ਚੰਡੀਗੜ੍ਹ ਦਰਖਾਸਤ ਭੇਜਤੀ। ਮੈਨੂੰ ਕਹਿੰਦੇ ਵੀ ਸਾਡੀ ਕਮੇਟੀ ਬਹਿੰਦੀ ਆ, ਉੱਤੋਂ ਬਣ ਕੇ ਆਵੇਗੀ, ਕਮੇਟੀ ਮਨਜ਼ੂਰ ਕਰੇਗੀ ਤੇ ਫਿਰ ਅਸੀਂ ਤੁਹਾਡੇ ਪਿੰਡ ਇਨਕੁਆਇਰੀ ਕਰਾਂਗੇ। ਫਿਰ ਮੈਂ ਦੁਬਾਰਾ ਇੱਕ ਦਰਖਾਸਤ ਇਹਨਾਂ ਭੇਜੀ ਤੇ ਇੱਕ ਮੈਂ ਪਾਈ ਡੀਜੀਪੀ ਨੂੰ। ਮੈਂ ਕਿਹਾ ਜੀ ਅਸੀਂ ਵਿਜੀਲੈਂਸ ਤੋਂ ਇਹ ਜਿਹੜੀ ਇਨਕੁਆਇਰੀ ਕਰਾਉਣੀ ਚਾਹੁੰਦੇ ਆ। ਉਹਨਾਂ ਨੇ ਸਾਡੀ ਦਰਖਾਸਤ ਹੁੰਦਿਆਂ ਬਾਵਜੂਦ ਵੀ ਮਿੰਨੀ ਸਕੱਤਰੇ ਨੂੰ ਭੇਜ ਦਿੱਤੀ ਵੀ ਜੇ ਸਾਨੂੰ ਮਿੰਨੀ ਸਕੱਤਰੇ ਪੰਚਾਇਤ ਅਫਸਰ ਮਨਜ਼ੂਰੀ ਦੇਣ ਤਾਂ ਅਸੀਂ ਫਿਰ ਇਹਨਾਂ ਦੀ ਇਨਕੁਆਇਰੀ ਕਰ ਸਕਦੇ ਹਾਂ। ਉਹਦੇ ਵਿੱਚ ਇੱਕ ਡੀਜੀਪੀ ਨੇ ਮੈਨੂੰ ਵੀ ਚਿੱਠੀ ਪਾਈ ਵੀ ਜੇ ਤੁਸੀਂ ਸਾਨੂੰ ਇਹਨਾਂ ਤੋਂ ਮਨਜ਼ੂਰੀ ਦਵਾ ਦਿਓ ਤੇ ਫਿਰ ਅਸੀਂ ਜਿਹੜੀ ਤੁਹਾਡੇ ਪਿੰਡ ਦੀ ਇਨਕੁਆਇਰੀ ਕਰ ਸਕਾਂਗੇ। ਮਿੰਨੀ ਸਕੱਤਰੇ ਦੇ ਵਿੱਚ ਮੈਂ ਡਾਕ ਰਾਹੀਂ ਚਿੱਠੀ ਵੀ ਪਾਈ ਹੈ। ਉਹਨਾਂ 3-4 ਮਹੀਨੇ ਹੋ ਗਏ, ਕੋਈ ਮਨਜ਼ੂਰੀ ਹਾਲੇ ਤੱਕ ਨਹੀਂ ਦਿੱਤੀ।
ਕੋਈ ਦਰਖਾਸਤਾਂ ਤੁਸੀਂ ਦਿਖਾਓ ਜਿਹੜੀਆਂ ਪਾਈਆਂ ਤੁਸੀਂ।
ਹਾਂਜੀ, ਆਹ ਲਓ ਜੀ। ਆਹ ਵੇਖ ਲਓ, ਮੇਨ ਡਾਇਰੈਕਟਰ।
ਮਿੱਤਰੋ, ਆਹ ਤੁਸੀਂ ਦੇਖ ਸਕਦੇ ਹੋ, ਇਹ ਬਾਈ ਕਹਿ ਰਹੇ ਨੇ ਵੀ ਮੈਂ ਮਿੰਨੀ ਸਕੱਤਰੇਤ ਨੂੰ ਵੀ ਦਰਖਾਸਤਾਂ ਪਾਈਆਂ ਨੇ, ਵਿਜੀਲੈਂਸ ਬਿਊਰੋ ਨੂੰ ਵੀ ਦਰਖਾਸਤਾਂ ਪਾਈਆਂ ਨੇ, ਪਰ ਅੱਜ ਤੱਕ ਜਿੰਨੇ ਵੀ ਘਪਲੇ ਹੋਏ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਤੇ ਫਿਰ ਅਫਸਰ ਬਾਈ ਜੀ ਕੀ ਕਹਿੰਦੇ ਨੇ ਹੁਣ?
ਅਫਸਰ ਸਾਨੂੰ ਇਹ ਕਹਿੰਦੇ, ਕਰਾਂਗੇ, ਕਰਾਂਗੇ, ਰੁਕ ਜਾਓ, ਕਰਾਂਗੇ, ਰੁਕ ਜਾਓ। ਪਰ ਕਰਨਗੇ ਉਦੋਂ ਕੀ ਜਦੋਂ ਸਾਰੇ ਮੁੱਦੇ ਖਤਮ ਹੋ ਗਏ। ਵੀ ਨਵੀਂ ਪੰਚਾਇਤ ਬਣੀ ਨੂੰ ਸਾਡੇ ਪਿੰਡ 7-8 ਮਹੀਨੇ ਹੋ ਗਏ ਨੇ। ਜਿਹੜੇ ਕੰਮਾਂ ਦੀ ਅਸੀਂ ਇਨਕੁਆਇਰੀ ਕਰਾਉਣੇ ਚਾਹੁੰਦੇ ਆ, ਉਹਨਾਂ ਕੰਮਾਂ ਨੂੰ ਛੇੜਛਾੜ ਹੋ ਗਈ ਸਾਰੀ। ਫਿਰ ਆਣ ਕੇ ਸਾਨੂੰ ਆਖਣਗੇ ਵੀ ਇਹਨਾਂ ਝੂਠੀਆਂ ਦਰਖਾਸਤਾਂ ਦਿੱਤੀਆਂ ਨੇ। ਅਸੀਂ ਕਹਿੰਦੇ ਵੀ ਪਹਿਲਾਂ ਉਹਨਾਂ ਦਾ ਕੰਮ ਇੱਕ ਵਾਰੀ ਨਵੀਂ ਪੰਚਾਇਤ ਦਾ ਰੋਕਿਆ ਜਾਵੇ। ਉਹ ਵੀ ਮੈਂ ਦਰਖਾਸਤ ਦਿੱਤੀ ਮਿੰਨੀ ਸਕੱਤਰੇ ਨੂੰ ਵੀ ਜਿੰਨਾ ਚਿਰ ਇਨਕੁਆਇਰੀ ਬਹਾਲ ਨਹੀਂ ਹੁੰਦੀ, ਓਨਾ ਚਿਰ ਇਹ ਨਵੀਂ ਪੰਚਾਇਤ ਦਾ ਕੰਮ ਰੋਕਿਆ ਜਾਵੇ। ਪਰ ਉਹ ਵੀ ਐਪਲੀਕੇਸ਼ਨ ਉੱਥੇ ਰੱਖ ਕੇ ਬੈਠੇ ਨੇ।
ਅੱਛਾ, ਤੁਹਾਡਾ ਮੁੱਦਾ ਪੁਰਾਣੀ ਪੰਚਾਇਤ ਤੇ ਵੀ ਉਹਨਾਂ ਨੇ ਘਪਲੇ ਕੀਤੇ?
ਹਾਂ, ਪੁਰਾਣੀ ਪੰਚਾਇਤ ਤੇ ਆ ਜਿਹੜੀ 19 ਤੋਂ ਲੈ ਕੇ 24 ਤੱਕ ਚੱਲੀ ਹੈ। ਸਾਰਾ ਹੀ ਘਪਲਾ ਸਾਡੇ ਪਿੰਡ। ਤੇ ਅਸੀਂ ਇੱਕੋ ਹੀ ਕਿਹਾ ਵੀ ਜੇ ਭਗਵੰਤ ਮਾਨ ਇੰਨਾ ਜ਼ੋਰ ਲਾ ਰਿਹਾ ਭ੍ਰਿਸ਼ਟਾਚਾਰ ਦੇ ਖਿਲਾਫ, ਅਸੀਂ ਵੀ ਪਿੰਡਾਂ ਦੇ ਵਿੱਚ ਉੱਠੀਏ। ਇਸ ਵਾਸਤੇ ਮੈਂ ਐਪਲੀਕੇਸ਼ਨਾਂ ਦਿੱਤੀਆਂ ਨੇ, ਪਰ ਹਾਲੇ ਤੱਕ ਕੋਈ ਅਫਸਰ ਇਨਕੁਆਇਰੀ ਨਹੀਂ ਕਰ ਰਿਹਾ।
ਤੇ ਮੇਰੀ ਬੇਨਤੀ ਹੈ ਅਫਸਰਾਂ ਨੂੰ ਵੀ ਸਾਡੇ ਪਿੰਡ ਇਨਕੁਆਇਰੀ ਕਰੋ, ਇਹ ਜਿਹੜਾ ਪੈਸਾ ਸਾਡੇ ਪਿੰਡ ਵਾਪਸ ਲੈ ਕੇ ਤੇ ਪਿੰਡ ਦੇ ਉੱਤੇ ਲਾਉਣਾ ਚਾਹੀਦਾ।
ਮਿੱਤਰੋ, ਇਹ ਬਿਲਕੁਲ ਗੱਲ ਸਹੀ ਕਰਦੇ ਪਏ ਨੇ। ਭਗਵੰਤ ਮਾਨ ਨੇ ਵੱਡੇ ਦਾਅਵੇ ਕੀਤੇ ਨੇ ਵੀ ਭ੍ਰਿਸ਼ਟਾਚਾਰ ਨੂੰ ਬਿਲਕੁਲ ਖਤਮ ਕਰ ਦੇਣਾ, ਤੇ ਭ੍ਰਿਸ਼ਟਾਚਾਰ ਰੋਕਣ ਦੇ ਲਈ ਉਹਨਾਂ ਨੇ ਇੱਕ ਐਪ ਵੀ ਜਾਰੀ ਕੀਤਾ, ਨੰਬਰ ਵੀ ਜਾਰੀ ਕੀਤਾ, ਜਿਹਦੇ ਤੇ ਤੁਸੀਂ ਆਪਣੀ ਜਾਣਕਾਰੀ ਦੇ ਸਕਦੇ ਹੋ। ਪਰ ਹਾਲਤ ਇੱਥੇ ਤਰਸਯੋਗ ਇਹ ਆ ਵੀ ਜਿਹੜੇ ਪਿੰਡਾਂ ਦੇ ਵਿੱਚ ਕੰਮ ਚੱਲਦੇ ਨੇ, ਉਹਨਾਂ ਵਿੱਚ ਵੱਡੀ ਘਪਲੇਬਾਜ਼ੀ ਹੁੰਦੀ ਪਈ, ਭਾਵੇਂ ਉਹ ਸਾਬਕਾ ਸਰਪੰਚਾਂ ਨੇ ਕੀਤੀ ਹੋਵੇ ਤੇ ਭਾਵੇਂ ਉਹ ਮੌਜੂਦਾ ਸਰਪੰਚ ਹੋਣ। ਬਾਈ ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ? ਜਿਹੜੇ ਅਫਸਰ ਨੇ ਉਹ ਸੁਣਵਾਈ ਕਰਦੇ ਨੇ ਤੁਹਾਡੀ ਜਾਂ ਨਹੀਂ ਕਰਦੇ? ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਹੋ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਹਾਲੀ ਤੱਕ ਕੋਈ ਸੁਣਵਾਈ ਨਹੀਂ ਕਰ ਰਿਹਾ, ਪਰ ਮੈਂ ਦਫ਼ਤਰਾਂ ਦੇ ਵਿੱਚ ਚੱਕਰ ਵੀ ਲਾ ਰਿਹਾ, ਚਿੱਠੀਆਂ ਵੀ ਪਾ ਰਿਹਾ। ਹੁਣ ਮੈਂ ਮੁੱਖ ਮੰਤਰੀ ਨੂੰ ਚਿੱਠੀ ਵੀ ਪਾਈ ਹੈ, ਇੱਕ ਚੇਅਰਮੈਨ ਨੂੰ ਵੀ ਚਿੱਠੀ ਪਾਈ ਹੈ ਪੰਜਾਬ ਸਰਕਾਰ ਦੇ ਨੂੰ, ਸਾਡੇ ਪੰਜਾਬ ਦਾ। ਉਹ ਕਹਿੰਦੇ ਕਰਾਵਾਂਗੇ, ਹਾਲੇ ਤੱਕ ਕੁਝ ਨਹੀਂ ਗਾ। ਮੈਂ ਅਫਸਰਾਂ ਨੂੰ ਵੀ ਕਹਿਣਾ, ਆਣ ਕੇ ਪੜਤਾਲ ਕਰੋ, ਤੁਹਾਨੂੰ ਪਤਾ ਲੱਗੂਗਾ।
ਸਰਕਾਰ ਦੇ ਵਿੱਚ ਤੁਹਾਡੀ ਸੁਣਵਾਈ ਕਿਉਂ ਨਹੀਂ?
ਇਹੀ ਤੇ ਨਹੀਂ ਸਮਝ ਲੱਗ ਰਹੀ ਸਾਨੂੰ ਵੀ ਅਸੀਂ ਕੰਮ ਵੀ ਇੰਨਾ ਕਰੀਦਾ ਪਾਰਟੀ ਦੇ ਵਿੱਚ, ਪਰ ਅਫਸਰ ਸਾਡੀ ਗੱਲ ਨਹੀਂ ਸੁਣਦੇ, ਪਤਾ ਨਹੀਂ।
ਫਿਰ ਫਾਇਦਾ ਕੀ ਇਹੋ ਜਿਹੀਆਂ ਪਾਰਟੀਆਂ 'ਚ ਕੰਮ ਕਰਨ ਦਾ?
ਇਹ ਤਾਂ ਹੁਣ ਸੋਚਾਂਗੇ ਨਾ ਫਿਰ ਅੱਗੇ ਬਾਰੇ ਕੀ ਕਰਨਾ।
ਤੁਹਾਡੇ ਤੇ ਬਾਈ ਜੀ ਸਵਾਲ ਨੇ, ਪਹਿਲਾਂ ਤੁਸੀਂ ਕਾਂਗਰਸ ਦੇ ਵਿੱਚ ਰਹੇ, ਫਿਰ ਤੁਸੀਂ ਬੀਜੇਪੀ ਜੁਆਇਨ ਕੀਤੀ, ਫਿਰ ਤੁਸੀਂ ਹੁਣ ਆਮ ਆਦਮੀ ਪਾਰਟੀ ਜੁਆਇਨ ਕੀਤੀ, ਕੀ ਕਹਿਣਾ ਚਾਹੋਗੇ?
ਨਹੀਂ, ਨਹੀਂ, ਅਸੀਂ ਨਾ ਕਾਂਗਰਸ 'ਚ ਰਹੇ ਅੱਜ ਤੱਕ, ਨਾ ਬੀਜੇਪੀ 'ਚ ਰਹੇ, ਅਸੀਂ ਰਹੇ ਅਕਾਲੀ ਦਲ 'ਚ। ਸਾਰੀ ਉਮਰ ਸਾਡੇ ਪਰਿਵਾਰ ਨੇ ਅਕਾਲੀ ਦਲ ਨੂੰ ਵੋਟ ਪਾਈ ਤੇ ਅਕਾਲੀ ਦਲ 'ਚ ਹੀ ਅਸੀਂ ਰਹੇ। ਇਸ ਵਾਰ ਅਸੀਂ ਭਗਵੰਤ ਮਾਨ ਦੇ ਕੰਮਾਂ ਨੂੰ ਵੇਂਹਦੇ ਹੋਏ ਤੇ ਅਸੀਂ ਭਗਵੰਤ ਮਾਨ ਦੇ ਨਾਲ ਜੁੜੇ, ਆਮ ਆਦਮੀ ਪਾਰਟੀ ਨਾਲ, 22 ਦੇ ਵਿੱਚ। ਤੇ ਫੁੱਲ ਜ਼ੋਰ ਲਾਇਆ, ਤੁਹਾਨੂੰ ਸਾਰਿਆਂ ਨੂੰ ਪਤਾ, ਹਲਕੇ ਦੇ ਵਿੱਚ ਜੀਪ ਦੀਆਂ ਛੱਤਾਂ ਤੇ ਚੜ੍ਹ ਚੜ੍ਹ ਕੇ ਲੈਕਚਰ ਕੀਤਾ, ਝੂਠ ਨਹੀਂ ਬੋਲਣਾ। ਪਰ ਮਾੜੀ ਕਿਸਮਤ ਸਾਡੀ ਵੀ ਇਹਦੇ ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਵੀ ਇੱਕ ਕੋਈ ਆਪਦੇ ਘਰ ਬਾਰੇ ਨਹੀਂ ਕਰ ਰਹੇ। ਅਸੀਂ ਕਹਿੰਦੇ ਵੀ ਇਹ ਭ੍ਰਿਸ਼ਟਾਚਾਰੀ ਬੰਦ ਹੋਣੀ ਚਾਹੀਦੀ ਹੈ। ਜੇ ਭ੍ਰਿਸ਼ਟਾਚਾਰੀ ਬੰਦ ਨਹੀਂ ਹੋਈ ਤੇ ਆਪਣਾ ਦੇਸ਼ ਤਰੱਕੀ ਨਹੀਂ ਕਰ ਸਕਦਾ। ਆਏ 5 ਸਾਲਾਂ ਬਾਅਦ ਨਵੀਂ ਪੰਚਾਇਤ ਬਣ ਜਾਂਦੀ ਹੈ ਤੇ ਪਿੰਡਾਂ 'ਚ ਨਹੀਂ ਕੁਝ ਬਣ ਰਿਹਾ। ਬਸ ਪੈਸੇ ਆਉਂਦੇ ਨੇ, ਖਾਧੇ ਜਾਂਦੇ ਨੇ, ਨਾਲ ਬੀਡੀਓ ਦਫ਼ਤਰ ਰਲਿਆ ਹੋਇਆ, ਹੋਰ ਵੀ ਵਿੱਚ ਨਾਲ ਅਫਸਰ ਰਲੇ ਹੋਏ ਨੇ ਵੱਡੇ ਵੱਡੇ। ਪਰ ਪਿੰਡਾਂ ਦੇ ਵਿੱਚ ਥੱਲੇ ਗਰਾਊਂਡ ਲੈਵਲ ਤੇ ਆਣ ਕੇ ਉੱਤੋਂ ਵੱਡੇ ਅਫਸਰ ਨਹੀਂ ਵਹਿੰਦੇ, ਥੱਲੇ ਕੰਮ ਨਹੀਂ ਬਣਦੇ। ਇਹ ਮੇਰੀ ਬੇਨਤੀ ਹੈ ਵੀ ਆਣ ਕੇ ਇਨਕੁਆਇਰੀ ਕਰਨ, ਅਫਸਰਾਂ ਨੂੰ ਬੇਨਤੀ ਹੈ ਤੇ ਆਣ ਕੇ ਪੜਤਾਲ ਕਰਨ ਤੇ ਜਿਹੜਾ ਘਪਲਾਬਾਜ਼ੀ ਸਾਰੀ ਬਾਹਰ ਕੱਢਣ।
ਜਿਹੜੀਆਂ ਤੁਸੀਂ ਸ਼ਿਕਾਇਤਾਂ ਕੀਤੀਆਂ ਨੇ, ਉਹ ਮਾੜਾ ਦਿਖਾ ਦਿਓ ਦਰਸ਼ਕਾਂ ਨੂੰ, ਕਿਉਂਕਿ ਤੁਸੀਂ ਕਹਿ ਰਹੇ ਹੋ ਵੀ ਥਾਂ ਥਾਂ ਤੇ ਜਿਹੜੇ ਦਫ਼ਤਰ ਨੇ, ਭਾਵੇਂ ਚੰਡੀਗੜ੍ਹ ਹੋਣ, ਭਾਵੇਂ ਫਿਰੋਜ਼ਪੁਰ ਦੇ ਵਿੱਚ ਹੋਣ, ਉਹ ਦਰਖਾਸਤਾਂ ਦਿੱਤੀਆਂ ਨੇ, ਉਹ ਮਾੜੀਆਂ ਜਿਹੀਆਂ ਆਪਾਂ ਦਿਖਾ ਦਈਏ। ਆਹ ਦੇਖੋ ਜੀ, ਇਹ ਇਹਨਾਂ ਨੇ ਦਿੱਤੀ ਮਾਣਯੋਗ ਡਾਇਰੈਕਟਰ ਪੇਂਡੂ ਵਿਕਾਸ ਪੰਚਾਇਤ ਵਿਭਾਗ ਪੰਜਾਬ। ਜਿਹੜੀ ਇਹ ਤੁਸੀਂ ਦਰਖਾਸਤ ਦੇਖ ਰਹੇ ਹੋ, ਇਹ ਪੰਚਾਇਤ ਵਿਭਾਗ ਨੂੰ ਦਿੱਤੀ ਗਈ, ਕਿਉਂਕਿ ਪਿੰਡ ਦੇ ਵਿੱਚ ਕੋਈ ਵੀ ਪੰਚਾਇਤੀ ਕੰਮ ਨੇਪਰੇ ਨਹੀਂ ਚੜ੍ਹਿਆ। ਤੇ ਦੂਜੀ ਦਰਖਾਸਤ ਇਹਨਾਂ ਨੇ ਦਿੱਤੀ ਡੀਜੀਪੀ ਸਾਹਿਬ ਨੂੰ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਆਹ ਡੀਜੀਪੀ ਸਾਹਿਬ ਨੂੰ ਇਹਨਾਂ ਨੇ ਦਰਖਾਸਤ ਦਿੱਤੀ, ਵਿਜੀਲੈਂਸ ਬਿਊਰੋ ਨੂੰ ਇਹ ਦਰਖਾਸਤ ਦਿੱਤੀ, ਪਰ ਇਹਦੇ ਤੇ ਵੀ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ।
7-8 ਮਹੀਨੇ ਹੋ ਗਏ ਨੇ।
ਆਹ ਤੀਜੀ ਜਿਹੜੀ ਦਰਖਾਸਤ ਆ, ਇਹ ਮਾਣਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਨੂੰ ਦਰਖਾਸਤ ਦਿੱਤੀ, ਪਰ ਇਹਦੇ ਤੇ ਵੀ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ।
ਫਿਰੋਜ਼ਪੁਰ ਵਿੱਚ।
ਤੇ ਬਾਈ ਜੀ, ਹੁਣ ਤੁਸੀਂ ਮੰਗ ਕੀ ਕਰਦੇ ਹੋ?
ਬਸ ਮੰਗ ਮੈਂ ਇਹੀ ਕਰਦਾ ਅਫਸਰਾਂ ਤੋਂ ਵੀ ਇਹ ਇਨਕੁਆਇਰੀ ਕੀਤੀ ਜਾਵੇ ਛੇਤੀ ਤੋਂ ਛੇਤੀ। ਕਿਉਂ ਇੱਕ ਤਾਂ ਅੱਗੇ ਹੀ ਪੰਚਾਇਤ ਹੈ ਜਿਹੜੀ ਨਵੀਂ ਬਣੀ ਨੂੰ 6-7 ਮਹੀਨੇ ਹੋ ਗਏ ਨੇ, ਪੁਰਾਣੀ ਪੰਚਾਇਤ ਜਿਹੜੀ ਡਿਸਮਿਸ ਹੋ ਚੁੱਕੀ ਹੈ। ਜੇ ਉਹ ਹੋਰ ਵਿੱਚ ਟਾਈਮ ਪਈ ਗਿਆ ਤੇ ਜਿਹੜੇ ਮੁੱਦੇ ਸਾਰੇ ਖਤਮ ਹੋ ਜਾਣਗੇ, ਫਿਰ ਉਹ ਅਫਸਰ ਆਣ ਕੇ ਸਾਨੂੰ ਝੂਠਿਆਂ ਕਰਨਗੇ ਵੀ ਦੱਸੋ ਤੁਸੀਂ ਦਰਖਾਸਤਾਂ ਦਿੱਤੀਆਂ, ਤੁਸੀਂ ਮੀਡੀਆ ਦੇ ਵਿੱਚ ਵੀ ਆਏ ਜੇ, ਤੁਹਾਡੇ ਪਿੰਡ ਗਮਨ ਹੈ ਹੀ ਨਹੀਂਗਾ। ਉਹ ਜਿਹੜੇ ਮੁੱਦੇ ਜਿਵੇਂ ਹੁਣ ਛੱਪੜ ਦੀ ਸਫਾਈ ਦਾ ਹੀ ਹੈ, ਸਾਡੇ ਪਿੰਡ ਛੱਪੜ ਸਾਫ਼ ਹੋਏ ਨੂੰ 10-12 ਸਾਲ ਹੋ ਗਏ ਨੇ। ਹੁਣ ਕੱਲ੍ਹ ਇੱਕ ਨਰੇਗਾ ਵਾਲੇ ਕੀ ਲੱਗੇ ਹੋਏ ਉੱਥੇ ਕਸੀਏ ਕੁਸੀਏ ਲੈ ਕੇ, ਮਾੜੀ ਮੋਟੀ ਕਲਾਲੀ ਜਿਹੀ ਕੱਢ ਰਹੇ ਸੀ, ਉਹਨਾਂ ਨੂੰ 2-3 ਦਿਨ ਹੋ ਗਏ ਲੱਗਿਆਂ ਨੂੰ। ਪਰ ਕਿ ਜਦੋਂ ਪੈਸਾ ਇੰਨਾ ਆਇਆ ਵੀ ਉਹਦੇ 'ਚ ਮਿੱਟੀ ਕੱਢ ਕੇ ਬਾਹਰ ਕੱਢੋ, ਛੱਪੜ ਸਾਡੇ ਬੰਦ ਹੋਏ ਪਏ, ਛੱਪੜ ਤੇ ਕਬਜ਼ਾ ਕੀਤੀ ਜਾ ਰਹੇ ਨੇ ਲੋਕ। ਵੱਡੀ ਗੱਲ, ਪਾਸੇ ਪਾਸੇ ਘਰ ਪਾਈ ਜਾ ਰਹੇ, ਉੱਤੇ ਵਿੱਚ ਕਬਜ਼ਾ ਕੀਤੀ ਜਾ ਰਹੇ ਨੇ, ਛੱਪੜ ਸਾਰਾ ਮੱਲਿਆ ਜਾ ਰਿਹਾ।
ਭਰਤੀ ਪਾਈ ਜਾ ਰਹੇ।
ਹਾਂ, ਭਰਤੀ ਪਾ ਕੇ ਮੱਲਿਆ ਜਾ ਰਿਹਾ ਜਿਹੜਾ ਸਰਕਾਰ ਦਾ ਛੱਪੜ ਹੈ। ਇੱਥੋਂ ਤੱਕ ਕੰਮ ਹੋਇਆ ਪਿਆ। ਸਕੂਲ ਦੇ ਵਿੱਚ ਘਰ ਪਾਈ ਜਾ ਰਹੇ ਨੇ, ਅਗਾਂਹ ਨਵੇਂ ਘਰ ਹੋਰ ਮੰਗਣ ਡਏ ਨੇ ਵੀ ਸਾਨੂੰ ਸਕੂਲ ਦੇ ਵਿੱਚ ਪਲਾਟ ਕੱਟ ਦਿਓ। ਸਿਵਿਆਂ ਨੂੰ ਮੱਲਣ ਡਏ ਨੇ, ਹੱਡਾ ਰੋੜੀ ਨੂੰ ਮੱਲਣ ਡਏ ਨੇ। ਜਿੰਨੇ ਪੰਚਾਇਤੀ ਜਗ੍ਹਾ ਸਰਕਾਰ ਜਦੋਂ ਅਕਸਰ ਇਹ ਦਾਇਰੇ ਛੱਡ ਕੇ ਗਈ ਸੀ, ਕਿਸੇ ਗੱਲ ਵਾਸਤੇ ਛੱਡ ਕੇ ਗਈ ਸੀ ਨਾ। ਜੀ। ਅੱਜ ਦੇ ਲੋਕ ਕੀ ਕਰ ਰਹੇ ਨੇ, ਉਹਨਾਂ ਜਗ੍ਹਾ ਨੂੰ ਮੱਲਣ ਤੇ ਸ਼ੁਰੂ ਹੋਏ ਹੋਏ ਨੇ। ਮੈਂ ਉਹ ਵੀ ਦਰਖਾਸਤਾਂ ਦਿੱਤੀਆਂ ਨੇ ਵੀ ਸਾਡੀ ਮਿੰਤੀ ਕਰਾ ਕੇ ਇਹ ਸਾਰੇ ਜਿਹੜੇ ਦਾਇਰੇ ਨੇ ਪੂਰੇ ਕੀਤੇ ਜਾਣ, ਪਰ ਹਾਲੇ ਤੱਕ ਕੋਈ ਮਿੰਤੀ ਕਰਦੇ ਨਹੀਂ ਪਏ। ਅੱਜ ਵੇਖੋ ਵਾਹਣ ਵੀ ਵਿਹਲੇ, ਸਮਾਂ ਵੀ ਵਾਧੂ ਹੈ, ਨਾ ਕੋਈ ਪਟਵਾਰੀ, ਨਾ ਕੋਈ ਕਾਨੂੰਗੋ ਪਏ। ਅੱਜ ਵੇਖੋ ਵਾਹਣ ਵੀ ਵਿਹਲੇ, ਸਮਾਂ ਵੀ ਵਾਧੂ ਹੈ, ਨਾ ਕੋਈ ਪਟਵਾਰੀ, ਨਾ ਕੋਈ ਕਾਨੂੰਗੋ। ਡੀਸੀ ਨੂੰ ਦਰਖਾਸਤ ਮੈਂ ਦਿੱਤੀ, ਐਸਡੀਐਮ ਨੂੰ ਮੈਂ ਦਿੱਤੀ, ਏਡੀਸੀ ਨੂੰ ਮੈਂ ਦਿੱਤੀ, ਸਿੱਧੀ ਬੀਡੀਓ ਨੂੰ ਮੈਂ ਦਿੱਤੀ, ਪਰ ਕਿਸੇ ਨੇ ਕੋਈ ਕਾਰਵਾਈ ਕੀਤੀ ਨਹੀਂ। ਛੱਪੜ ਜਾ ਕੇ ਵੇਖ ਲਓ, ਛੱਪੜ ਦੇ ਉੱਤੇ ਘਰ ਪੈ ਰਹੇ ਨੇ। 6 ਕਨਾਲ, 7 ਕਨਾਲ ਸਾਡੇ ਪਿੰਡ ਛੱਪੜ ਏ। ਅੱਜ ਉਹ ਜਿਹੜਾ 1.5-2 ਕਨਾਲ ਰਹਿ ਗਿਆ। ਤੇ ਪਾਣੀ ਜਿਹੜਾ 18 ਫੁੱਟ ਸੜਕ ਸਾਡੇ ਲੰਘਦੀ ਇੱਥੋਂ ਲਾਲਚੀਆਂ ਤੋਂ ਅਗਾਂਹ ਫਰੀਦਕੋਟ ਨੂੰ, ਕੋਟ ਸੰਗਲਾ ਮਿਸ਼ਰੀ ਵਾਲਾ ਵਾਇਆ, ਉੱਥੋਂ ਸੜਕ ਟੁੱਟ ਜਾਂਦੀ ਹੈ। ਸੜਕ ਕਿਵੇਂ ਟੁੱਟ ਜਾਂਦੀ ਵੀ ਛੱਪੜ ਓਵਰ ਹੋ ਜਾਂਦਾ, ਉਹਦੇ ਉੱਤੇ ਪਾਣੀ ਚੜ੍ਹ ਜਾਂਦਾ। ਉਹਦੇ ਉੱਤੇ ਕੱਚੀ ਮਿੱਟੀ ਪਾ ਕੇ ਅਸੀਂ ਤੇ ਉੱਥੋਂ ਲੰਘਣ ਵਾਸਤੇ ਰਸਤਾ ਬਣਾਇਆ ਹੈ।
ਛੱਪੜ ਦੀ ਸਫਾਈ ਲਈ ਗ੍ਰਾਂਟ ਕਿੰਨੀ ਵਾਰ ਆ ਚੁੱਕੀ?
ਇੱਕ ਨਾ ਗ੍ਰਾਂਟ ਜਿਹੜੇ ਮੇਰੇ ਕੋਲ ਆਰਟੀਆਈ ਹੈ, ਉਹਦੇ ਵਿੱਚ ਗ੍ਰਾਂਟ ਆਈ ਹੈ, ਤੇ ਛੱਪੜ ਦੀ ਸਫਾਈ ਕਰਾਈ ਨਹੀਂ, ਉਵੇਂ ਪੈਸੇ ਕਢਾ ਕੇ ਖਾਧੇ ਗਏ ਨੇ। ਦੂਜੇ ਕੰਮਾਂ ਦੇ ਵਿੱਚ ਇਹੋ ਕੁਛ ਹੀ। ਤੇ ਸੜਕ ਟੁੱਟੀ ਪਈ ਸਾਡੀ।
ਮਿੱਤਰੋ, ਤੁਸੀਂ ਵੀ ਆਪਣਾ ਕਮੈਂਟ ਕਰਕੇ ਦੱਸਿਓ ਵੀ ਜਿੰਨੇ ਪਿੰਡਾਂ ਦੇ ਵਿੱਚ, ਭਾਵੇਂ ਚੱਕ ਸੁਆਮੀਆਂ ਦੀ ਅਵਾਣਾ ਦੀ ਗੱਲ ਕਰਦੇ ਹੋਣ ਤੇ ਭਾਵੇਂ ਹੋਰ ਕਈ ਪਿੰਡ ਨੇ, ਜਿੰਨੇ ਵੀ ਗ੍ਰਾਂਟਾਂ ਦੇ ਸਬੰਧ ਨਾਲ ਪੈਸੇ ਆਏ, ਉਹ ਕਿੱਥੇ-ਕਿੱਥੇ ਲਾਏ ਗਏ ਨੇ ਜਾਂ ਨਹੀਂ ਲਾਏ ਗਏ। ਜੇ ਨਹੀਂ ਲਾਏ ਗਏ ਤੇ ਜਿਹੜੀਆਂ ਪੰਚਾਇਤਾਂ ਨੇ ਉਹ ਪੈਸਾ ਨਹੀਂ ਲਾਇਆ ਤੇ ਉਹਨਾਂ ਤੇ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਪਿੰਡਾਂ ਦੇ ਵਿੱਚ ਜੇਕਰ ਗ੍ਰਾਂਟਾਂ ਆਉਂਦੀਆਂ ਨੇ ਤੇ ਪਿੰਡਾਂ ਦੇ ਵਿਕਾਸ ਲਈ ਆਉਂਦੀਆਂ ਨੇ, ਤੇ ਜਿਹੜੀਆਂ ਪੰਚਾਇਤੀ ਜ਼ਮੀਨਾਂ ਹੁੰਦੀਆਂ ਨੇ ਉਹਨਾਂ ਦੇ ਪੈਸੇ ਦਾ ਵੀ ਗਬਨ ਕੀਤਾ ਜਾਂਦਾ ਹੈ। ਤੇ ਉਹ ਪੰਚਾਇਤਾਂ ਤੇ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ, ਪੰਚਾਇਤ ਅਫਸਰਾਂ ਤੇ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਭਗਵੰਤ ਮਾਨ ਸਾਹਿਬ ਖੁਦ ਕਹਿੰਦੇ ਨੇ ਵੀ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਵੱਡੀ ਮੁਹਿੰਮ ਚਲਾ ਰਹੇ ਹਾਂ। ਤੁਸੀਂ ਆਪਣਾ ਕਮੈਂਟ ਕਰਕੇ ਦੱਸੋ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸੰਤ ਤੇ। ਬਹੁਤ ਮਿਹਰਬਾਨੀ, ਸ਼ੁਕਰੀਆ। ਮਿੱਤਰੋ, ਇਸ ਟਾਈਮ ਆਪਾਂ ਪਿੰਡ ਚੱਕ ਸੁਆਮੀਆਂ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਖੜੇ ਆ ਤੇ ਆਪਣੇ ਨਾਲ ਜਿਹੜੇ ਪੰਚ ਨੇ। ਬਾਈ ਜੀ, ਆਪਾਂ ਤੁਹਾਡਾ ਪਹਿਲਾਂ ਨਾਂ ਜਾਣਨਾ ਚਾਹਾਂਗੇ, ਕੀ ਨਾਂ ਜੀ ਤੁਹਾਡਾ?
ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ। ਤੇ ਤੁਹਾਡੇ ਤੇ ਹੀ ਦੋਸ਼ ਲੱਗ ਰਿਹਾ ਹੈ, ਤੁਹਾਡੇ ਪਿੰਡ ਦਾ ਇੱਕ ਅੰਗਰੇਜ਼ ਸਿੰਘ ਏ, ਆਮ ਆਦਮੀ ਪਾਰਟੀ ਦਾ ਵਰਕਰ ਵੀ ਆ, ਉਹ ਇਹ ਕਹਿ ਰਿਹਾ ਵੀ ਸਾਡੇ ਪਿੰਡ ਦੇ ਵਿੱਚ ਲਗਭਗ ਕਰੋੜ ਦੇ ਨੇੜੇ ਗ੍ਰਾਂਟ ਆਈ ਤੇ ਉਹਦੇ ਵਿੱਚ ਗਬਨ ਹੋਇਆ, ਉਹਦੇ ਵਿੱਚ ਘਪਲਾ ਕੀਤਾ ਗਿਆ। ਗ੍ਰਾਂਟਾਂ ਜਿੰਨੀਆਂ ਆਈਆਂ ਉਹ ਜਾਅਲੀ ਸਾਈਨ ਕਰਵਾ ਕੇ, ਜਾਅਲੀ ਮਤੇ ਪਵਾ ਕੇ ਸਾਬਕਾ ਸਰਪੰਚ ਨੇ ਕਢਵਾਏ ਨੇ, ਖੁਰਦ-ਬੁਰਦ ਕੀਤੀਆਂ ਉਹ ਗ੍ਰਾਂਟਾਂ। ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਵੀਰ ਜੀ ਇਹ ਮੈਂ ਕਹਿਣਾ ਵੀ ਇੰਨਾ ਤਾਂ ਪੈਸਾ ਹੀ ਨਹੀਂ ਆਇਆ।
ਜੀ।
ਜਿਹੜਾ ਪੈਸਾ ਆਇਆ ਸਾਰਾ ਗਲੀਆਂ ਨਾਲੀਆਂ, ਪਾਰਕ ਬਣਾਈ ਅਸੀਂ, ਸ਼ਮਸ਼ਾਨ ਘਾਟ ਬਣਾਇਆ ਤੇ ਇੱਕ ਅਸੀਂ ਉਹਦਾ ਨਾਂ ਕੀ ਸਕੂਲੇ ਨੈਟ ਵੀ ਬਣਾਇਆ ਆ। ਆ ਕੇ ਵੇਖ ਸਕਦੇ ਮੌਜੂਦਾ ਤੁਸੀਂ, ਜਿਹੜਾ ਕਿ ਕੋਈ ਮਰਜ਼ੀ ਬੰਦਾ ਵੇਖ ਸਕਦਾ। ਇਹਦਾ ਐਵੇਂ ਗਲਤ ਇਲਜ਼ਾਮ ਲਾ ਰਿਹਾ ਮੇਰੇ ਤੇ ਜੀ।
ਅੱਛਾ ਜੀ।
ਹਾਂ, ਕੋਈ ਮਰਜ਼ੀ ਜਿਹੜਾ ਬੰਦਾ ਮਰਜ਼ੀ ਆ ਕੇ ਤਸੱਲੀ ਕਰ ਸਕਦਾ ਉਹਦੀ। ਕੋਈ ਗਲੀ ਨਹੀਂ ਅਸੀਂ ਛੱਡੀ, ਕੋਈ ਢਾਣੀ ਨਹੀਂ ਛੱਡੀ ਜਿੱਥੇ ਨਹੀਂ ਇੱਟਾਂ ਲਾਈਆਂ ਜਾਂ ਵੀ ਬਣਾਈ ਨਹੀਂ ਗਲੀ। ਸਾਰੀਆਂ ਗਲੀਆਂ ਬਣਾਈਆਂ, ਇੱਕ ਵੀ ਨਹੀਂ ਸਾਡੇ ਜਿਹੜੀ ਗਲੀ ਬਣਨ ਵਾਲੀ ਰਹਿ ਗਈ। ਹਸਪਤਾਲ ਵੀ।
ਅੰਗਰੇਜ਼ ਵੀਰ ਦੇ ਜਾਂਦੀ ਹੈ ਉਹਨਾਂ ਦੇ ਹਵੇਲੀ ਤੇ, ਉਹਨਾਂ ਦੀ
ਇਹਨਾਂ ਦੀ ਹਵੇਲੀ ਦੇ ਚਾਰੇ ਪਾਸੇ, ਚਾਰੇ ਪਾਸੇ ਘੁਮਾਈ ਹੋਈ ਹੈ ਜੀ ਇੱਟ, ਆਪਦੀ ਮਰਜ਼ੀ ਨਾਲ ਨਾ ਲਾਈ ਹੋਈ। ਇੱਕ ਵਾਰ ਵੀ ਨਹੀਂ ਉੱਥੇ ਜਾ ਕੇ ਮੈਂ ਕਿਹਾ ਇਹਨਾਂ ਨੂੰ ਵੀ ਤੁਸੀਂ ਘੱਟ ਲਾ ਰਹੇ, ਵੱਧ ਲਾ ਰਹੇ, ਜਾ ਕੇ ਤੁਸੀਂ ਹੁਣ ਵੀ ਤਸੱਲੀ ਕਰ ਸਕਦੇ।
ਜੀ।
ਹਾਂ।
ਤੇ ਵੈਸੇ ਤੁਹਾਡੇ ਮੁਤਾਬਕ ਪਿੰਡ ਦੇ ਵਿੱਚ ਕਿੰਨੀ ਕੁ ਗ੍ਰਾਂਟ ਆਈ?
ਸਾਡੇ ਮੁਤਾਬਕ ਜੀ ਸਾਡਾ ਠੇਕਾ ਹੈਗਾ 30 ਕੁ ਲੱਖ ਰੁਪਈਆ ਜੀ।
ਜੀ।
ਤੇ 10-15 ਲੱਖ ਵਿੱਤ ਕਮਿਸ਼ਨ ਦਾ ਆਇਆ ਪੈਸਾ ਜੀ। ਪੰਜਾਬ ਗੌਰਮਿੰਟ ਨੇ ਸਾਨੂੰ ਇੱਕ ਚੈੱਕ ਦਿੱਤਾ ਜੀ ਉਹ ਸਕੂਲ ਦਾ 7 ਲੱਖ ਦਾ, ਉਹ ਅਸੀਂ ਨੈਟ ਬਣਾਤਾ ਜੀ। ਤੇ ਹੋਰ ਕੋਈ ਪੈਸਾ ਨਹੀਂ ਆਇਆ ਜੀ, ਇੰਨੇ ਪੈਸੇ ਆਏ ਜੀ। ਜਦੋਂ ਮਰਜ਼ੀ ਤਸੱਲੀ ਕਰ ਸਕਦੇ।
ਮਤਲਬ 45 ਕੁ ਲੱਖ ਆਇਆ।
ਹਾਂਜੀ, 45-50 ਲਾ ਲਓ ਜੀ। ਤੇ ਕੰਮ ਵੀ ਤੁਸੀਂ ਵੇਖੋ ਜੀ ਸਾਰੇ, ਇੱਕ ਨਾ ਮਾਰ ਕੇ ਗੇੜਾ। ਕੋਈ ਪਿੰਡ ਦੀ ਗਲੀ ਨਹੀਂ ਛੱਡੀ ਜਿਹੜੀ ਦੁਬਾਰਾ ਨਹੀਂ ਬਣਾਈ, ਤੇ ਜਿਹੜੀਆਂ ਰਹਿੰਦੀਆਂ ਸੀ ਉਹ ਵੀ ਨਵੀਆਂ ਬਣਾਈਆਂ। ਕੋਈ ਢਾਣੀ ਤੇ ਅੱਗੇ ਕਿਸੇ ਦੇ ਇੱਟ ਨਹੀਂ ਲੱਗੀ, ਸਾਰੀਆਂ ਦੇ ਹੁਣ ਲਾਈਆਂ ਆਪਾਂ। ਕਿਸੇ ਦੇ ਲੌਕ ਟਾਇਲ ਲਾਈ, ਕਿਸੇ ਦੇ ਇੱਟ ਲਾਈ, ਕਿਸੇ ਦੇ ਬਜਰੀ ਵਾਲੀ ਬਣਾਈ ਗਲੀ ਜੀ।
ਦਰਸ਼ਕੋ, ਤੁਹਾਨੂੰ ਆਪਾਂ ਜਿਹੜੇ ਸਾਬਕਾ ਸਰਪੰਚ ਨੇ ਇਹਨਾਂ ਦਾ ਪੱਖ ਸੁਣਾਇਆ। ਇਹ ਕਹਿ ਰਹੇ ਨੇ ਵੀ ਪਹਿਲੀ ਗੱਲ ਤਾਂ ਸਾਡੇ ਪਿੰਡ ਦੇ ਵਿੱਚ ਕੋਈ ਕਰੋੜ ਰੁਪਈਆ ਗ੍ਰਾਂਟ ਆਈ ਨਹੀਂ, ਜਿੰਨੀ ਆਈ ਉਹ ਅਸੀਂ ਦਿਖਾ ਸਕਦੇ ਹਾਂ, ਤੁਹਾਨੂੰ ਨਿਗਾਹ ਮਰਵਾ ਸਕਦੇ ਹਾਂ ਜਿੰਨਾ ਅਸੀਂ ਪਿੰਡ ਦੇ ਵਿੱਚ ਕੰਮ ਕੀਤਾ, ਜਿੰਨੀ ਕੁ ਗ੍ਰਾਂਟ ਆਈ। ਇਹ ਇਹਨਾਂ ਦਾ ਪੱਖ ਆ। ਬਹੁਤ ਮਿਹਰਬਾਨੀ।